ਹਾਂਜੀ ਵੀ, ਸਵਾਗਤ ਹੈ ਤੁਹਾਡਾ Agrifarming ਦੇ ਵਿੱਚ। ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਜੀ ਕਣਕ ਸਰੋਂ ਦੇ ਰੇਟ ਲੈ ਕੇ, ਤੇ ਅੱਜ ਦੀ ਸ਼ੁਰੂਆਤ ਕਰਾਂਗੇ ਜੀ ਆਪਾਂ ਕਣਕ ਦੇ ਰੇਟਾਂ ਤੋਂ। ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ ਆਪਾਂ ਅੰਮ੍ਰਿਤਸਰ ਮੰਡੀ ਦੀ, ਜਿੱਥੇ ਲੱਗਿਆ ਜੀ 2600 ਰੁਪਏ। ਉਸ ਤੋਂ ਬਾਅਦ ਹੈਗੀ ਜੀ ਖੰਨਾ ਮੰਡੀ 2600 ਰੁਪਏ, ਕੋਟਕਪੂਰਾ ਮੰਡੀ 2500 ਤੇ 75 ਰੁਪਏ ਜੀ। ਉਸ ਤੋਂ ਬਾਅਦ ਜੀ ਮੁਕਤਸਰ ਮੰਡੀ 2550 ਰੁਪਏ ਜੀ, ਅਹਿਮਦਾਬਾਦ ਮੰਡੀ 2700 ਰੁਪਏ ਜੀ। ਉਸ ਤੋਂ ਬਾਅਦ ਆਉਂਦੀ ਹੈ ਜੀ ਕਾਨਪੁਰ ਮੰਡੀ 2500 ਤੇ 40 ਰੁਪਏ ਜੀ, ਆਗਰਾ ਮੰਡੀ 2500 ਤੇ 40 ਰੁਪਏ ਰਿਹਾ ਜੀ। ਉਸ ਤੋਂ ਬਾਅਦ ਆਉਂਦੀ ਹੈ ਜੀ ਦਿੱਲੀ ਮੰਡੀ, ਜਿੱਥੇ ਐਮਪੀ ਲਾਈਨ 2645 ਰੁਪਏ ਜੀ, ਰਾਜਸਥਾਨ ਲਾਈਨ 2645 ਰੁਪਏ ਰਿਹਾ ਜੀ। ਫਿਰ ਆਉਂਦੀ ਜੀ ਮੁੰਬਈ ਮੰਡੀ 2775 ਰੁਪਏ ਜੀ, ਜਲਗਾਂਵ ਮੰਡੀ 2700 ਰੁਪਏ ਜੀ, ਪਟਨਾ ਮੰਡੀ 2600 ਰੁਪਏ ਜੀ, ਕੋਇੰਬਟੂਰ ਮੰਡੀ 2930 ਰੁਪਏ ਜੀ, ਫਰੂਕਾਬਾਦ ਮੰਡੀ 2580 ਰੁਪਏ ਜੀ, ਜਮਸ਼ੇਦਪੁਰ ਮੰਡੀ 2600 ਤੇ 50 ਰੁਪਏ ਰਿਹਾ ਜੀ। ਜੇ ਆਪਾਂ ਗੱਲ ਕਰੀਏ ਹਿਸਾਰ ਮੰਡੀ ਦੀ, 2650 ਰੁਪਏ ਹਿਸਾਰ ਮੰਡੀ ਦੇ ਵਿੱਚ ਅੱਜ ਕਣਕ ਵਿਕੀ ਹੈ। ਹੁਣ ਗੱਲ ਕਰਦੇ ਹਾਂ ਆਪਾਂ ਸਰੋਂ ਦੇ ਰੇਟਾਂ ਦੀ, ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਪੰਜਾਬ ਦੀਆਂ ਮੰਡੀਆਂ ਦੀ। ਤੇ ਜਿੱਥੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਅੰਮ੍ਰਿਤਸਰ ਮੰਡੀ ਦੀ, 5850 ਰੁਪਏ ਜੀ, ਉੱਥੇ ਸਥਿਰ ਬਣਿਆ ਹੋਇਆ ਰੇਟ। ਫਿਰ ਆਉਂਦੀ ਜੀ ਕੋਟਕਪੂਰਾ ਮੰਡੀ 5700 ਤੇ 40 ਰੁਪਏ ਜੀ। ਫਿਰ ਆਉਂਦੀ ਜੀ ਬਰਵਾਲਾ ਮੰਡੀ 5750, ਹਿਸਾਰ ਮੰਡੀ 5900 ਰੁਪਏ ਜੀ, ਟੋਕ ਮੰਡੀ 5955 ਰੁਪਏ, ਨਿਵਈ ਮੰਡੀ 5975 ਰੁਪਏ, ਸਿਵਾਣੀ ਮੰਡੀ 5925 ਰੁਪਏ, ਨਿਵਈ ਮੰਡੀ 5920 ਰੁਪਏ, ਖੈਰਥਲ ਮੰਡੀ 915 ਰੁਪਏ, ਅਲਵਰ ਮੰਡੀ 5950 ਰੁਪਏ ਰਿਹਾ ਜੀ। ਫਿਰ ਆਉਂਦੀ ਜੀ ਜੈਪੁਰ ਮੰਡੀ 6200 ਤੇ 50 ਰੁਪਏ ਜੀ, ਭਰਤਪੁਰ ਮੰਡੀ 920 ਰੁਪਏ ਜੀ, ਦਿੱਲੀ ਮੰਡੀ 6100 ਜੀ, ਬਰਵਾਲਾ ਮੰਡੀ 5725 ਰੁਪਏ ਰਿਹਾ ਜੀ। ਜੇ ਆਪਾਂ ਪਲਾਂਟਾਂ ਦੀ ਗੱਲ ਕਰੀਏ, ਸਾਰੇ ਪਲਾਂਟਾਂ ਦੇ ਵਿੱਚ ਅੱਜ 6850 ਤੋਂ 6950 ਰੁਪਏ ਦੇ ਵਿੱਚ ਅੱਜ ਸੇਲ ਹੋਇਆ ਜੀ। ਇਹ ਤਾਂ ਸੀਗੇ ਜੀ ਅੱਜ ਦੇ ਕਣਕ ਸਰੋਂ ਦੇ ਰੇਟ। ਜੇ ਆਪਣੀ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇ, ਆਪਣੇ ਚੈਨਲ ਨੂੰ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਲਓ। ਅੱਗੇ ਲਈ ਰੱਬ ਰਾਖਾ।